ਹਾਏ ਹਾਏ, ਆ ਹੁਣ ਕਿਹਦਾ ਫੋਨ ਆ ਗਿਆ? ਇੱਕ ਤਾਂ ਜੈ ਖਾਣੇ ਦੇ ਫੋਨ ਨਹੀਂ ਟਿਕਣ ਦਿੰਦੇ ਮੈਨੂੰ ਸਾਰਾ ਦਿਨ। ਹੈਲੋ, ਅੱਛਾ ਸਰਪੰਚ ਚਾਚਾ ਬੋਲਦਾ ਹੈਂ? ਸਤਿ ਸ੍ਰੀ ਅਕਾਲ ਚਾਚੇ। ਓਹੋ, ਲੈ ਚਾਚਾ, ਮੇਰੀ ਤਾਂ ਆਵਾਜ਼ ਸੁਣ ਕੇ ਦੱਸ ਦਿੰਦੇ ਨੇ ਲੋਕ ਵੀ ਕੌਣ ਬੋਲਦੀ ਆ। ਉਹ ਜੋਰੇ ਕੀ ਭੱਠਲ ਬੋਲਦੀ ਆ। ਕੌਣ, ਮੇਰਾ ਪਾਪਾ? ਉਹ ਖੜ ਜਾ ਚਾਚਾ, ਸੁਣਦਾ ਨਹੀਂ, ਰੌਲਾ ਜਿਹਾ ਪੈਂਦਾ। ਖੜ ਜਾ, ਖੜ ਜਾ। ਓ ਮੈਂ ਕਿੱਥੇ ਜਾਣਾ ਚਾਚਾ, ਰਿਸ਼ਤੇਦਾਰੀ ਚ ਚੱਲੀ ਆਂ। ਅੱਛਾ, ਪਾਪੇ ਬਾਰੇ ਪੁੱਛਦਾ ਸੀ। ਓਹੋ ਚਾਚਾ, ਤੈਨੂੰ ਪਤਾ ਤਾਂ ਹੈਗਾ ਆ, 36 ਪਿੰਡਾਂ ਨੂੰ ਪਤਾ ਵੀ ਮੇਰਾ ਪਾਪਾ ਤਾਂ ਜੇਲ੍ਹ 'ਚ ਆ, ਉਹ ਸਿਲੰਡਰ ਵਾਲੇ ਕੇਸ 'ਚ। ਨਾ, ਆਇਆ ਨਹੀਂ ਹਜੇ। ਉਹਦੀ ਜ਼ਮਾਨਤ ਨੂੰ ਤਾਂ ਟਾਈਮ ਲੱਗੂਗਾ। ਦੇਖ, ਵੱਡੇ ਕੇਸਾਂ 'ਚ ਬੰਦਾ ਫਸ ਜੇ, ਫਿਰ ਵਕੀਲ ਵੀ ਛੇਤੀ ਹੱਥ ਨਹੀਂ ਪਾਉਂਦੇ ਕੇਸਾਂ ਨੂੰ। ਕੀ? ਕੰਪਿਊਟਰ ਚੋਰੀ ਹੋ ਗਿਆ ਵੱਡੇ ਸਕੂਲ 'ਚ, ਮੁੰਡਿਆਂ ਵਾਲੇ 'ਚ? ਤੇ ਫਿਰ ਹੁਣ ਮੈਂ ਕੀ ਕਰਾਂ? ਦੇਖ ਚਾਚਾ, ਇਲਜ਼ਾਮ ਲਾ ਸਿਰ ਮੱਥੇ, ਪਰ ਜੋਰਾ ਐਡਾ ਕਾਂਡ ਨਹੀਂ ਕਰ ਸਕਦਾ। ਜੋਰੇ 'ਚ ਐਡੀ ਹਿੰਮਤ ਹੈ ਨਹੀਂ ਵੀ ਉਹ ਜਵਾਕਾਂ ਦੇ ਕੰਪਿਊਟਰ ਚੱਕ ਲਿਆਵੇ। ਉਹ ਮੰਨਦੀ ਆਂ ਚਾਚਾ, ਮੰਨਦੀ ਆਂ ਵੀ ਸਾਡਾ ਲਾਣਾ ਬੈਲੀਆਂ ਦਾ ਵੱਜਦਾ ਹੈ, ਪਰ ਉਹਨੇ ਕੰਪਿਊਟਰ ਕਰਾਉਣਾ ਕੀ ਆ ਚੱਕ ਕੇ? ਦੇਖ ਚਾਚਾ, ਸੌ ਹੱਥ ਰੱਸਾ ਸਿਰੇ ਤੇ ਗੰਢ, ਸਾਡਾ ਜੋਰਾ ਇਹ ਨਹੀਂ ਕਰ ਸਕਦਾ। ਹੁਣ ਤੂੰ ਲੈ ਹੋਰ ਸੁਣ ਲੈ ਚਾਚਾ, ਆ ਬੈਲੀਆਂ ਦਾ ਲਾਣਾ ਵੱਜਦਾ ਕਰਕੇ ਤਾਂ ਹਜੇ ਤੱਕ ਮੇਰਾ ਵਿਆਹ ਨਹੀਂ ਹੋਇਆ ਚਾਚਾ। ਜਿਹੜਾ ਵੀ ਕੋਈ ਮੁੰਡੇ ਵਾਲਾ ਆਉਂਦਾ, ਕੁੜੀ ਤਾਂ ਕਹਿ ਦਿੰਦੇ ਆ ਸਾਡੇ ਪਸੰਦ ਹੈ, ਜਦੋਂ ਲਾਣੇ ਬਾਰੇ ਪਤਾ ਲੱਗਦਾ, ਅਗਲੇ ਹੱਥ ਖੜਾ ਕਰ ਜਾਂਦੇ ਆ। ਐਡੇ ਲਾਣੇ ਨਾਲ ਮੱਥਾ ਲਾਵੇ ਕੌਣ? ਨਾ ਨਾ ਚਾਚਾ, ਦੇਖ, ਪਾਪੇ ਨੇ ਸਿਲੰਡਰ ਚੋਰੀ ਕੀਤੇ ਸੀਗੇ, ਪਾਪਾ ਜੇਲ੍ਹ 'ਚ ਆ, ਹੈਂ? ਤੇ ਜੋਰਾ ਐਡਾ ਕੰਮ ਕਰ ਨਹੀਂ ਸਕਦਾ, ਮੈਂ ਨਹੀਂ ਮੰਨਦੀ। ਦੇਖ, ਨਾਲੇ ਜਿਹੜੀ ਚੀਜ਼ ਉਹਦੇ ਕੰਮ ਦੀ ਨਹੀਂ, ਉਹਨੇ ਚੱਕਣੀ ਕਿਉਂ? ਖੜਕਾ ਤਾਂ ਮੈਂ ਰਾਹ ਤੇ ਖੜੀ ਆਂ ਚਾਚਾ, ਰਾਹ ਤੇ ਖੜੀ ਆਂ। ਆ ਸਾਡੇ ਰਿਸ਼ਤੇਦਾਰੀ ਚ ਰੌਲਾ ਜਿਹਾ ਹੋ ਗਿਆ ਮੇਰੀ ਭੈਣ ਦੇ ਘਰੇ।
ਪੱਟੀ ਮੇਖ ਕਰਤੀ ਮੇਰੇ ਹਾਲਾਤਾਂ ਨੇ, ਮੇਰੇ ਘਰ ਦੀ। ਹਾਏ ਓਏ ਰੱਬਾ, ਉਹ ਤੇਰਾ ਮੈਂ ਕੀ ਮਾੜਾ ਕਰਤਾ?
ਪ੍ਰਾਹੁਣਾ ਤਿੰਨ ਪੰਜ ਕਰਦਾ, ਭੈਣ ਨੇ ਮੈਨੂੰ ਫੋਨ ਕਰਤਾ, ਕਹਿੰਦੀ ਆਈਂ ਭੱਠਲੇ, ਆਈਂ ਭੱਠਲੇ। ਹੁਣ ਮੈਨੂੰ ਜਾਣਾ ਪਊ, ਮੇਰੇ ਤੋਂ ਥੋੜਾ ਜਿਹਾ ਦਬਦਾ ਉਹ।
ਹੋਰ ਆ ਰਿਸ਼ਤੇਦਾਰੀਆਂ ਦੇ ਔਤਰੇ ਸਾਰੇ ਕੰਮ ਮੇਰੇ ਤੋਂ ਹੀ ਸੂਤ ਆਉਂਦੇ ਨੇ। ਹਾਂ, ਚੱਲ ਕੋਈ ਨਹੀਂ ਚਾਚੇ, ਮੈਂ ਫੇਰ ਕਰੂੰਗੀ, ਚੰਗਾ। ਨਾਲੇ ਹੁਣ ਆਪਦੇ ਮਨ ਚੋਂ ਕੱਢ ਦੇ ਵੀ ਜੋਰੇ ਨੇ ਇਹ ਕੰਮ ਕਰਤਾ, ਜੋਰੇ ਨੇ ਇਹ ਕੰਮ ਦਿੱਤੇ ਛੱਡ। ਹੈਂ, ਹੁਣ ਨਹੀਂ ਉਹ ਇਹੋ ਜਿਹੇ ਕੰਮ ਕੁੰਮ ਕਰਦਾ। ਮੰਨਿਆ ਵੀ ਪਹਿਲਾਂ ਚੋਰੀਆਂ ਚਟਾਕੀਆਂ ਦੇਖ ਕੀਤੀਆਂ ਨੇਗੀਆਂ, ਪਰ ਐਡਾ ਵੱਡਾ ਕੰਮ ਨਹੀਂ ਕਰਦਾ, ਜਵਾਕਾਂ ਦਾ ਨੁਕਸਾਨ ਨਹੀਂ ਕਰਦਾ ਉਹ। ਹੈਂ, ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨਹੀਂ, ਜੇ ਪੁਲਿਸ ਵਾਲੇ ਪੁੱਛਣ ਲੱਗੇ ਕਹਿ ਦੀਂ ਹੋ ਗਈ ਭੱਠਣ ਨਾਲ ਗੱਲ। ਚੰਗਾ। ਮੁੱਤ ਹੋਈ ਪਈ ਐ ਨਾ। ਉਹ ਕਿ ਮੇਰੇ ਭਾਈ ਨੇ ਚੋਰੀ ਕੀਤਾ ਕੰਪਿਊਟਰ, ਮੇਰੇ ਭਾਈ ਨੇ ਸਿਰ 'ਚ ਮਰਾਉਣਾ ਜਵਾਕਾਂ ਦਾ ਕੰਪਿਊਟਰ ਭਲਾ।
ਪੱਟੀ ਮੇਖ ਕਰਤੀ ਮੇਰੇ ਹਾਲਾਤਾਂ ਨੇ, ਮੇਰੇ ਘਰ ਦੀ। ਹਾਏ ਓਏ ਰੱਬਾ, ਉਹ ਤੇਰਾ ਮੈਂ ਕੀ ਮਾੜਾ ਕਰਤਾ?
ਵੇ ਰਾਮੇ, ਰਾਮੇ, ਮਰਨਾ ਹੋ ਬੈਠਾ।
ਓਏ ਰੱਬਾ, ਮੇਰੀ ਆ ਜੜ੍ਹਾਂ ਚ ਬਹਿ ਗਿਆ।
ਵੇ ਕੀ ਹੋ ਗਿਆ ਹੈ, ਰੋਈ ਜਾਨਾ ਵੇ? ਕੋਈ ਮਰ ਮੁਰ ਗਿਆ ਹੈ? ਵੇ ਰਾਮੇ, ਕੀ ਹੋ ਗਿਆ? ਵੇ ਗੱਲ ਤਾਂ ਦੱਸ ਦੇ, ਕੀ ਹੋ ਗਿਆ? ਜੁਲਕੀ ਜਾਨਾ।
ਹੋਣਾ ਕੀ ਹੈ, ਲੁੱਟਿਆ ਗਿਆ ਸਾਰਾ ਕੁਝ ਹੀ।
ਕੀ ਲੁੱਟਿਆ ਗਿਆ ਵੇ?
ਜਮੀ ਪੱਟਿਆ ਗਿਆ, ਘਰ ਦਾ ਨਾ ਬਾਹਰ ਦਾ। ਦੇਖ ਨਾ ਕਿੰਨਾ ਕੂੜਾ ਆ। ਮੋਟਰਸਾਈਕਲ ਮੈਨੂੰ ਸਨਮਾਨ ਕਰਿਆ ਸੀ ਬੰਦਿਆਂ ਨੇ।
ਹਾਂ।
ਕਹਿੰਦੇ ਵੀ ਤੈਂ ਸਾਡੇ ਮੁੰਡੇ ਨੂੰ ਸਾਕ ਕਰਾਇਆ, 35 ਸਾਲਾਂ ਦਾ ਮੁੰਡਾ, ਉਹਨੂੰ ਮੈਂ ਸਾਕ ਕਰਾਇਆ ਤੀ।
ਹਾਂ।
ਉਹਨੇ ਸਨਮਾਨ ਕਰਿਆ, ਲੈ ਗਿਆ ਤਾਂ ਲੈ ਕਾਠੀ ਖੋਹ ਕੇ ਕੋਈ, ਚੀਂਟ ਕਹਿੰਦੇ ਨੇ ਜਿਹਨੂੰ।
ਹਾਂ।
ਨਾਲੇ ਲੈ ਗਿਆ ਮੇਰਾ ਸਾਲਾ ਕੋਈ ਇੱਜੜ ਖੋਹ ਕੇ। ਆ ਲੰਡਾ ਜਿਹਾ ਰਹਿ ਗਿਆ, ਕੱਲੀ ਬਾਡੀ ਬਾਡੀ ਰਹਿ ਗਈ।
ਇਹ ਤਾਂ ਭਾਈ ਹੁਣ ਹੋਊਗਾ ਹੀ, ਜਦੋਂ ਹੁਣ ਆਪਾਂ ਨੇ ਤਾਂ ਘਰੇ ਵੜਨਾ ਨਹੀਂ, ਆਪਾਂ ਰਹਿਣਾ ਲੋਕਾਂ ਦੇ ਘਰੇ, ਘਰਾਂ 'ਚ ਤਾਂ ਫਿਰ ਘਾਹ ਉੱਗਣਗੇ। ਹੈਂ, ਮੁੱਦੇ ਦੀ ਗੱਲ ਆ ਗਈ ਇਹ ਵੀ ਜੇ ਬੰਦਾ ਆਪਦੇ ਘਰ ਦਾ ਰਹਿੰਦਾ, ਕਾਹਨੂੰ ਕਿਸੇ ਦੇ ਆ ਹਾਲਾਤ ਹੁੰਦੇ।
ਲੋਕਾਂ ਦੇ ਕਿਵੇਂ, ਲੋਕਾਂ ਦੇ ਕਿਵੇਂ?
ਵੇ ਮੈਨੂੰ ਐਂ ਦੱਸ, ਤੂੰ ਸਾਰਾ ਦਿਨ ਲੋਕਾਂ ਦੇ ਫਿਰਦਾ ਰਹਿਣਾ, ਸਾਕ ਕਰਾਉਂਦਾ, ਆਪਦਾ ਤਾਂ ਕਰਾ ਲੈਂਦਾ ਮਰਨਿਆ, ਆਹ ਹਾਲਤ ਨਾ ਹੁੰਦੀ ਤੇਰੇ ਘਰ ਦੀ। ਦੇਖ।
ਮੇਰੀ ਗੱਲ ਸੁਣ ਲੈ, ਮਹੀਨਾ ਡੂਢ ਖੜ ਜਾ। ਆ ਤੇਰੇ ਮਿਹਣੇ ਦਾ ਜਵਾਬ ਮੈਂ ਤੈਨੂੰ ਦਊਂਗਾ। ਜਦੋਂ ਤੇਰੇ ਹਿੱਕ 'ਚ ਮਰਾਈ ਨਾ ਟੱਕਰ ਕਿਸੇ ਤੀਵੀਂ ਤੋਂ, ਖੱਬੀ ਖਾਨ ਤੋਂ, ਬੰਝ ਵਰਗੀ ਤੋਂ, ਮੇਰੇ ਨਾਲ ਦੀ ਤੋਂ, ਫੇਰ ਦੇਖੀਂ ਤੂੰ, ਫੇਰ ਆ ਟੱਪਾ ਕਹਿ ਕੇ ਦਿਖਾਈਂ ਐਂ ਆ ਖੜੀ ਬੰਦਾ ਵੀ ਐਂ ਨਹੀਂ ਪਤਾ ਵੀ ਕਿਵੇਂ, ਮੈਂ ਤਾਂ ਨਿਊਟਰਲ ਹੋਇਆ ਫਿਰਦਾ।
ਨਾ। ਮੈਂ ਕੀ ਲੈਣਾ, ਵਧੀਆ ਸਮਾਂ
ਤੂੰ ਮਾੜਾ ਮੋਟਾ ਤਾਂ ਸ਼ਰਮ ਕਰ ਹਾਕਾਂ ਮਾਰੀਆਂ ਨੇ।
ਹਾਕਾਂ ਤਾਂ ਮਾਰੀਆਂ ਨੇ ਤੈਨੂੰ। ਤੂੰ
ਤੜਕੇ ਨਿਕਲ ਜਾਂਦੇ ਨੇ, ਆਦਮ ਬੋ ਆਦਮ ਬੋ ਕਰਦੀਆਂ ਫਿਰਦੀਆਂ ਨੇ ਬਸ।
ਤੜਕੇ ਮੈਂ ਤਾਂ ਕੰਮ ਆਈ ਸੀ ਤੇਰੇ ਕੋਲੇ ਮਰਨਿਆ।
ਕੀ ਕੰਮ ਹੈ? ਮੈਂ ਹੁਣ ਮੇਰੇ ਸਾਲੇ ਦੀ ਖੱਦਰ ਭੰਡਾਰ ਦੀ ਦੁਕਾਨ ਲਈ ਹੈ ਵੀ ਖੇਚ ਲੈਣੀ ਹੈ, ਮੇਰੇ ਕੋਲੇ ਕੀ ਹੈ? ਹਾਂ।
ਮੈਂ ਤਾਂ ਐਂ ਕਹਿੰਦੀ ਆ ਰਾਮੇ, ਬਾਈ ਬਣ ਕੇ ਕੰਮ ਕਰ ਦੇ।
ਰੁਪਈਆ ਹਾਲ ਦੀ ਘੜੀ ਇੱਕ ਨਹੀਂ, ਨਾ ਕੰਮ ਬਣਦਾ ਜਮਾਂ ਹੀ, ਠੀਕ ਹੈ ਨਾ? ਤਾਂ ਮੇਰੇ ਸਾਲੇ ਮੋਬਾਈਲ 'ਚ ਵੀ ਪੈਸੇ ਨਹੀਂ ਪਏ ਮੈਥੋਂ ਤਾਂ।
ਪੈਸੇ ਕਿਹਨੇ ਮੰਗੇ ਨੇ? ਕਿਹੜੇ ਕੰਜਰ ਨੇ ਮੰਗੇ ਨੇ ਤੇਰੇ ਤੋਂ ਪੈਸੇ?
ਪੈਸੇ ਤਾਂ ਖਾਨੀ ਐ, ਲੁੱਟ ਲੁੱਟ ਖਾ ਗਈ ਸਾਰੇ ਪਿੰਡ ਨੂੰ।
ਹੋਰ ਪਿੰਡ ਵਾਲੇ ਨੇ ਤਾਂ ਤੈਨੂੰ ਹੀ ਦੱਸਿਆ ਪਿੰਡ ਵਾਲੇ ਨੇ ਵੀ ਮੈਂ ਲੁੱਟ ਕੇ ਖਾਧੇ ਨੇ, ਖਬਰਾਂ ਕਿਹੜੀ ਨੇ ਲੁੱਟ ਕੇ ਖਾਧੇ ਨੇ। ਨਾਲੇ ਗੱਲ ਸੁਣ ਲੈ, ਹਾਂ ਜੇ ਨਾ ਬੋਲਿਆ ਕਰ ਤੂੰ, ਢੰਗ ਨਾਲ ਬੋਲਿਆ ਕਰ।
ਕਿਉਂ, ਕੀ ਗੱਲ ਆ?
ਕੀ ਗੱਲ ਆ?
ਪ੍ਰਾਈਮ ਮਿਨਿਸਟਰ ਐ ਤੂੰ, ਇਹਨੂੰ ਬੋਲ ਢੰਗ ਨਾਲ। ਮੂੰਹ ਨਹੀਂ
ਭੌਂਕਿਆ ਨਾ ਕਰ। ਤੇਰਾ ਮੂੰਹ ਸਿਰ ਹੈਗਾ, ਦਿਖਦਾ ਹੀ ਹੈ ਤੇਰਾ ਮੂੰਹ ਸਿਰ, ਕੱਪੜੇ ਤੋਂ ਤਾਂ ਬਾਹਰੇ ਹੋਇਆ ਫਿਰਦਾ।
ਕੱਸ ਲੂ ਗੂਟ ਆ, ਨੰਗ ਜੂਤ ਲਊ ਕਰ।
ਤੈਂ ਨਹੀਂ ਪਾਏ ਹੋਏ, ਤੈਂ ਨਹੀਂ ਪਾਏ। ਚੰਗਾ, ਕੰਮ ਦੀ ਗੱਲ ਤਾਂ ਸੁਣ ਲੈ।
ਹਾਂ।
ਮੈਂ ਤਾਂ ਐ ਆਈ ਤੀ, ਇੱਕ ਤਾਂ ਸਾਡੇ ਦਿਹਾੜੀਆ ਹੈਗਾ, ਇੱਕ ਬਾਈ ਬਣ ਨਾਲ ਲੱਗ ਕੇ ਕਣਕ ਤੇ ਸਪਰੇਅ ਕਰਾ ਦੇ, ਪੈਸੇ ਲੈ ਲਈਂ ਜਿਹੜੀ ਦਿਹਾੜੀ ਬਣਦੀ ਹੋਈ ਹੈ।
ਮੈਥੋਂ ਮੁੱਕੀਆਂ ਨਾ ਖਾ ਲਈਂ, ਲਿਮਟ 'ਚ ਰਹਿ ਕੇ ਗੱਲ ਕਰ। ਪਤਾ ਕਿਹਦੇ ਨਾਲ ਗੱਲ ਕਰਦੀ ਐ ਤੂੰ?
ਰਾਮੇ ਨਾਲ।
ਹਾਂ, ਸਾਲੀ ਹੋਈ ਆ ਰਾਮੇ ਦੀ।
ਕਿਉਂ, ਤੇਰੀ ਸਾਲੀ ਬਣੂ ਮੈਂ ਮਲੰਗ ਦੀ?
ਤੈਨੂੰ ਬਣਾਊਂ ਮੈਂ ਛੜੇ ਹਾਣ ਨੂੰ।
ਤੂੰ ਬਾਹਲਾ ਸੋਹਣਾ।
ਲਾਭੋ, ਮੇਰੀ ਗੱਲ ਸੁਣ ਲੈ, ਮੈਂ ਕਲਪਿਆ ਪਿਆ, ਮੈਥੋਂ ਹੱਥ ਫੇਰੀ ਹੋ ਜੂ ਤੇਰੇ ਤੇ, ਮੈਂ ਮੂੰਹ ਹੀ ਮੂੰਹ ਕੁੱਟੂੰ ਤੇਰਾ।
ਐਂ ਕਿਵੇਂ ਕੁੱਟੇਗਾ? ਹੱਥ ਤਾਂ ਲਾ ਕੇ ਦੇਖ, ਮੇਰੇ ਪਿਓ ਦੇ ਸਾਲੇ ਨੂੰ ਵਿਚਾਲੋਂ ਪਾੜ ਦੂੰ।
ਆਈਂ ਕਰਨ ਵਾਲੀ ਐ ਤੂੰ।
ਹਾਂ, ਗੱਲਾਂ ਮਾਰਦਾ।
ਹਰੇਕ ਤੋਂ ਮੁੱਕੀਆਂ ਖਾ ਲੈਣੀਆਂ, ਕਿਸੇ ਤੀਵੀਂ ਨਾਲ ਤੇਰੀ ਨਹੀਂ ਬਣਦੀ।
ਮੇਰੀ ਤਾਂ ਕਿਸੇ ਨਾਲ ਬਣਦੀ ਨਹੀਂ, ਨਾ ਮੈਂ ਬਣਾਵਾਂ, ਮੈਂ ਕਿਸੇ ਤੋਂ ਖੱਖੜੀਆਂ ਨਹੀਂ ਲੈਣੀਆਂ।
ਖੱਖੜੀਆਂ ਤਾਂ ਮੈਂ ਵੀ ਨਹੀਂ ਲੈਣੀਆਂ। ਤੂੰ ਆਹ ਕੰਮ ਸਪਰੇਅ ਵਾਲੀ ਗੱਲ ਕਿੱਥੋਂ ਚੱਕ ਲਈ ਤੈਂ? ਮੇਰੀ ਗੱਲ ਸੁਣ ਲੈ, ਕਹਿੰਦਾ ਜੇ ਚਾਰ ਦਿਨ ਮੂੰਗਫਲੀ ਦੇ ਆ ਜਾਣ, ਬਦਾਮਾਂ ਦੇ ਭਾਅ ਨਹੀਂ ਘਟਦੇ। ਚਾਰ ਦਿਨ ਅਸੀਂ ਜੇਲ੍ਹ 'ਚ ਕੀ ਲਾਏ ਤੇ ਤੂੰ ਊਈਂ ਸਮਝ ਲੈ ਵੀ ਦਿਹਾੜੀਆਂ ਤੇ ਹੋ ਗਏ। ਮੇਰੇ ਤਾਂ ਛਾਕ ਆਏ ਪਏ ਨੇ, ਫਾਈਲਾਂ ਚਾਰ ਆਈਆਂ ਪਈਆਂ ਨੇ, ਰੁਪਈਆ 3.5 ਲੱਖ ਛੱਡਦਾ ਨਹੀਂ।
ਹਾਂ। ਦੇਖਦਾ 3.5 ਲੱਖ ਵਾਲਾ ਮੈਨੂੰ ਤੂੰ। ਹਾਂ, ਨਾਲੇ ਜੀ ਔਕਾਤ ਦਾ ਮਾਲਕ ਆ ਨਾ, ਤਾਂ ਹੀ ਤਾਂ ਭੁੱਖਾ ਫਿਰਦਾ ਗਾ। ਵੀ ਮੈਂ ਤਾਂ ਇਹ ਕਹਿੰਦੀ ਸੀ ਵੀ ਚੱਲ ਜਾ ਜਾ ਦਿਹਾੜੀਏ ਪੈਸੇ ਲਊ ਜਾਂ ਤੂੰ ਲੈ ਲਈਂ, ਵੀ ਚੱਲ ਘਰ ਦਾ ਬੰਦਾ ਆ ਜਾਊਗਾ, ਤੂੰ ਹੀ ਸਿਰ ਚੜ੍ਹ ਗਿਆ।
ਧਾਰ ਮਾਰਦਾ ਮੈਂ ਦਿਹਾੜੀ ਦੀ, ਧਾਰ ਮਾਰਦਾ ਮੈਂ। ਫਾਈਵ ਸਟਾਰ ਹੋਟਲਾਂ 'ਚ ਬੰਦਾ ਰਹਿਣ ਵਾਲਾ, ਮੈਂ ਧਾਰ ਮਾਰਦਾ ਦਿਹਾੜੀਆਂ ਦੀ।
ਦੇਖਦਾ ਮੈਨੂੰ ਹੋਟਲਾਂ 'ਚ ਰਹਿਣ
ਗੋਹੇ ਸਿੱਟਣੀ, ਗੋਹੇ ਵਾਲਾ ਭੂੰਡ, ਗੋਹੇ
ਵੇ ਗੋਹੇ ਸਿੱਟ ਕੇ ਅਸੀਂ ਸਾਰਾ ਕੁਛ ਬਣਾ ਤਾਂ ਲਿਆ ਮਰਨਿਆ।
ਟੱਟੂ ਬਣਾਇਆ, ਕੀ ਬਣਾਇਆ?
ਕੁਛ ਨਹੀਂ ਬਣਿਆ।
ਆਹ ਬੂਟ ਨੇ,
ਕੁਛ ਨਹੀਂ ਬਣਿਆ। ਘਰ ਜਾ ਕੇ ਦੇਖ, ਹਸੂ ਹਸੂ ਕਰਦਾ, ਚਾਹੇ ਚੌਲ ਚੁਗ ਚੁਗ ਖਾ ਲਾ, ਨਾਲ ਤੇਰਾ ਦੇਖ ਲਾ।
ਮੈਂ ਕਹਿੰਦਾ ਦੇਖਦਾ ਜਾ, ਪੋਚੇ ਲਵਾਊਂ ਤੈਥੋਂ ਹੀ, ਪੋਚੇ ਲਵਾਊਂ ਮੇਰੇ ਵਿਆਹ ਨੂੰ।
ਹਾਂ, ਮੈਂ ਤਾਂ ਮਕਾਨ ਨਹੀਂ ਲਾਹੁੰਦੀ ਤੇਰੇ ਵਰਗੇ ਦੀ।
ਮੇਰੀ ਤਾਂ ਗੱਲ ਸੁਣ ਲੈ, ਉਰੇ ਤਾਂ, ਉਰੇ ਆ, ਉਰੇ ਆ, ਉਰੇ ਆ। ਮੈਂ ਤੈਨੂੰ ਹੋਰ ਗੱਲ ਕਹਿਣਾ, ਮੈਂ ਵਿਆਹ ਕਰਾਉਣ ਲਈ ਹੁਣ ਰਾਜੀ ਆ, ਮੈਂ ਇੱਛੁਕ ਹਾਂ, ਹੈਂ। ਚਾਹੇ ਤਾਂ ਤੂੰ ਮਤਲਬ ਕਿ ਥੋੜ੍ਹੀ ਰਿਸ਼ਤੇਦਾਰੀ 'ਚ ਦੇਖ ਲਾ, ਠੀਕ ਆ? ਮੈਂ ਹੁਣ ਤਿਆਰ ਆ, ਜਮਾਂ ਤਿਆਰ ਆ ਮੈਂ।
ਕਿਉਂ? ਅਸੀਂ ਕੁੜੀ ਡੋਬਣੀ ਤੇਰੇ ਵਰਗੇ ਮਲੰਗ ਦੇ ਡੇ
ਤੂੰ ਦੇਖ ਲੈ, ਦਿਲ ਦੇ ਦਰਵਾਜ਼ੇ ਖੁੱਲ੍ਹੇ ਸੱਜਣਾ ਤੇਰੇ ਆਉਣ ਲਈ।
ਮਰਨਾ ਕੁੱਤਾ ਹਰਾਮਜ਼ਾਦਾ ਕਿਵੇਂ ਭੌਂਕਦਾ ਗਾ।
ਛੈਮ ਟੂ ਜੂ, ਛੈਮ ਟੂ ਜੂ। ਹਾਂ।
ਨਾ ਮੈਨੂੰ ਐਂ ਦੱਸ, ਕੁੜੀ ਕਿਸੇ ਨੇ ਡੋਬਣੀ ਹੈ ਤੇਰੇ ਵਰਗੇ ਮਲੰਗ ਤੇ ਲਿਆ ਕੇ? ਤੇਰੇ ਤਾਂ ਉਹ ਕੰਮ ਹੋ ਗਿਆ, ਅੱਲੇ ਨਾ ਪੱਲੇ, ਬਾਜ਼ਾਰ ਖੜ੍ਹੀ ਹੱਲੇ। ਹਾਂ।
ਇੱਥੇ ਹੀ ਹੱਲੂੰ, ਨਾਲੇ ਹਲਾਊਂ, ਮੇਰੇ ਵਿਆਹ ਤੇ ਨਚਾਊਂ ਤੈਨੂੰ ਪਾ ਕੇ ਘੱਗਰੀ।
ਵੇ ਬਸ ਕਰ, ਬਸ ਕਰ। ਮੈਂ ਤਾਂ ਤੇਰੇ ਵਰਗੇ ਦੀ ਮਕਾਨ ਨਹੀਂ ਲਾਹੁਣ ਆਉਂਦੀ, ਵਿਆਹ ਤੇ ਗੱਲਾਂ ਕਰਦਾ।
ਕੋਈ ਨਾ, ਕੋਈ ਨਾ।
ਗੱਲ ਸੁਣ ਲੈ ਮੇਰੀ, ਜੇ ਇਹੋ ਜਿਹੀ ਔਕਾਤ ਦਾ ਮਾਲਕ ਆ ਨਾ, ਤਾਂ ਹੀ ਫਿਰਦਾ ਭੁੱਖਾ, ਕੱਪੜਿਆਂ ਤੋਂ ਵੀ ਬਾਹਰ ਹੋਇਆ ਫਿਰਦਾ।
ਪਾਏ ਹੋਏ ਨੇ।
ਪਾਏ ਹੋਏ ਨੇ।
ਹਾਂ। ਤੈਂ ਕਿਹੜਾ ਨੰਗ ਦੇਖ ਲਿਆ ਮੇਰਾ ਛੜੇ ਹਾਣੇ? ਐਂ ਤੁਰੀ ਫਿਰਦੀ ਆਂ, ਆਡੇ ਲਾਉਣ ਆਉਣੀ ਆ ਮੇਰੇ ਨਾਲ ਤਾਂ ਤੂੰ। ਮੂੰਹ ਨਹੀਂ ਛੰਨੀ ਅਕਲ ਸਪਰੇ ਹਾਂ ਕਰਾ ਦੇ ਲੈ। ਸਪਰੇ ਦਾ ਤੈਨੂੰ ਕਦੇ ਊਂ ਢੱਕਣ ਪਿਆਊਂ, ਊਂ ਪਿਆਊਂ ਢੱਕਣ ਕਦੇ ਮੈਂ। ਰਹਿੰਦਾ ਖੂੰਹਦਾ ਮੈਂ ਊਂ ਵਕਤਾਂ ਨੇ ਮਾਰ ਲਿਆ, ਮੇਰੇ ਛੜੇ ਦੀਆਂ ਇਹ ਨਹੀਂ ਟਿਕਣ ਦਿੰਦੀਆਂ। ਚੱਕਦੀਆਂ ਨੇ ਚੁੰਨੀ ਕਦੇ ਕਿੱਧਰ, ਕਦੇ ਕਿੱਧਰ। ਆਹ ਡੱਬੀ ਲਿਆਉਣੀਆਂ ਪੈਣੀਆਂ ਦੁਕਾਨ ਤੋਂ, ਇਹਨੂੰ ਚੀਖਾਂ ਨੂੰ ਫੂਕਣਾ ਪਊ ਮੇਰਾ ਸਾਲਕੜਾ। ਮੋਟਰਸਾਈਕਲ ਜਿਹਨੂੰ ਵਿੱਚ ਹੀ ਫੂਕਦਾ।
ਨਾ ਇੱਧਰ ਆ।